ਅੱਜ ਆਪਾਂ ਗੱਲ ਕਰਨ ਲੱਗੇ ਹਾਂ ਰਾਜੇ ਜਨਮੇਜੇ ਦੀ। ਰਾਜਾ ਜਨਮੇਜਾ ਕੌਣ ਸੀ? ਅੱਗੇ ਪੁਰਾਣੇ ਬਜ਼ੁਰਗ ਰਾਜੇ ਜਨਮੇਜੇ ਦੀ ਕਹਾਣੀ ਸੁਣਾਉਂਦੇ ਹੁੰਦੇ ਸੀਗੇ। ਕਹਿੰਦੇ ਰਾਜਾ ਜਨਮੇਜਾ ਜਿਹੜਾ ਸੀਗਾ, ਉਹ ਬਹੁਤ ਪੁੰਨਦਾਨ ਕਰਦਾ ਹੁੰਦਾ ਸੀ, ਨਾਲੇ ਵੇਦ ਪਾਠ ਬਹੁਤ ਪੜ੍ਹਦਾ ਹੁੰਦਾ ਸੀ ਅਤੇ ਉਹਦੇ ਮਨ ਦੇ ਵਿੱਚ ਗੱਲ ਕਰ ਸ਼ੰਕਾ ਬਹੁਤ ਰਹਿੰਦੀ ਸੀ। ਇੱਕ ਦਿਨ ਇੱਕ ਮੰਦਰ ਦੇ ਵਿੱਚ ਇੱਕ ਪੰਡਤ ਕਥਾ ਕਰੀ ਜਾਂਦਾ ਸੀ। ਕਥਾ ਉੱਥੇ ਪਹੁੰਚ ਗਈ ਕਿ ਜਿਹੜੇ ਕੌਰਵ ਪਾਂਡਵ ਸੀ, ਉਹ ਯੁੱਧ ਦੇ ਵਿੱਚ ਮਾਰੇ ਗਏ ਅਤੇ ਕ੍ਰਿਸ਼ਨ ਭਗਵਾਨ ਨੂੰ ਉਸ ਕਹਾਣੀ ਬਾਰੇ ਸਾਰਾ ਪਤਾ ਸੀ ਵੀ ਇਹ ਹੋਣਾ ਹੈ, ਲੇਕਿਨ ਕ੍ਰਿਸ਼ਨ ਭਗਵਾਨ ਫੇਰ ਵੀ ਨਾ ਰੋਕ ਸਕੇ। ਰਾਜਾ ਜਨਮੇਜਾ ਕਹਿੰਦਾ, ਇਹ ਹੋ ਹੀ ਨਹੀਂ ਸਕਦਾ ਵੀ ਕ੍ਰਿਸ਼ਨ ਭਗਵਾਨ ਨੂੰ ਪਤਾ ਹੋਵੇ ਵੀ ਇਹ ਕੁਛ ਹੋਊਗਾ। ਜੇ ਇਹ ਕੁਛ ਹੋਣਾ ਸੀ ਤਾਂ ਕ੍ਰਿਸ਼ਨ ਭਗਵਾਨ ਨੇ ਕਿਉਂ ਨਹੀਂ ਰੋਕੀ ਲੜਾਈ? ਤਾਂ ਰਾਜੇ ਜਨਮੇਜੇ ਦੇ ਮਨ ਦੇ ਵਿੱਚ ਇਹ ਸ਼ੰਕਾ ਆਈ। ਤਾਂ ਵੇਦ bias rishi ਕਹਿੰਦਾ, ਤੂੰ ਮਨ ਦੇ ਵਿੱਚ ਸ਼ੰਕਾ ਨਾ ਰੱਖ, ਜਿਹੜੀ ਕੁਛ ਹੋਣਾ ਹੁੰਦਾ ਉਹ ਹੋ ਕੇ ਰਹਿੰਦਾ। ਅਤੇ ਰਾਜਾ ਜਨਮੇਜਾ ਕਹਿੰਦਾ, ਨਹੀਂ, ਮੈਂ ਨਹੀਂ ਮੰਨਦਾ ਇਹ ਗੱਲ ਵੀ ਕ੍ਰਿਸ਼ਨ ਭਗਵਾਨ ਫਿਰ ਅਵਤਾਰ ਨਹੀਂ ਹੋਣੇ, ਜੇ ਉਹਨਾਂ ਨੂੰ ਪਤਾ ਨਹੀਂ ਸੀਗਾ। ਵੇਦ bias rishi ਕਹਿੰਦੇ, ਚੰਗਾ, ਜੇ ਤੂੰ ਨਹੀਂ ਮੰਨਦਾ ਤਾਂ ਤੈਨੂੰ ਤੇਰੇ ਬਾਰੇ ਦੱਸ ਦਿੰਦੇ ਹਾਂ, ਤੂੰ ਆਪਦਾ ਉਪਾਅ ਕਰ ਲਈਂ। bias rishi ਨੇ ਰਾਜੇ ਜਨਮੇਜੇ ਨੂੰ ਕਿਹਾ, ਤੂੰ ਇੱਕ ਦਿਨ ਭੰਡਾਰਾ ਕਰੇਗਾ, ਜੱਗ ਕਰੇਗਾ, ਤੂੰ ਉਹ ਜੱਗ ਦੇ ਵਿੱਚ ਇੱਕ ਘੋੜਾ ਛੱਡੇਗਾ, ਘੋੜਾ ਫਲਾਣਾ ਰਾਜਾ ਫੜੂਗਾ, ਤੇਰਾ ਉਹਦੇ ਨਾਲ ਯੁੱਧ ਹੋਊਗਾ, ਯੁੱਧ ਦੇ ਵਿੱਚ ਤੂੰ ਉਹ ਰਾਜੇ ਨੂੰ ਜਿੱਤ ਲਏਗਾ ਅਤੇ ਉਹਨਾਂ ਦੀਆਂ ਜਿਹੜੀਆਂ ਰਾਣੀਆਂ ਹੋਣਗੀਆਂ ਉਹਨੂੰ ਤੂੰ ਆਪਦੇ ਮਹਿਲਾਂ ਵਿੱਚ ਲਿਆਏਗਾ। ਇੱਕ ਉੱਥੇ ਦੀ ਨੌਕਰਾਣੀ ਹੋਊਗੀ, ਉਹ ਬਹੁਤ ਸੋਹਣੀ ਹੋਊਗੀ, ਤੂੰ ਉਹਦੇ ਨਾਲ ਵਿਆਹ ਕਰਾਏਗਾ ਅਤੇ ਉਦੋਂ ਬਾਅਦ ਫਿਰ ਤੂੰ ਇੱਕ ਭੰਡਾਰਾ ਕਰੇਗਾ, ਤੂੰ ਪੰਡਤਾਂ ਨੂੰ ਵੱਢੇਗਾ ਅਤੇ ਤੇਰੇ ਕੋਹੜ ਚੱਲੂਗਾ। ਅਤੇ ਇੰਨਾ ਸੁਣ ਕੇ ਰਾਜਾ ਜਨਮੇਜਾ ਕਹਿੰਦਾ, ਮੈਂ ਇਹ ਕੁਛ ਕਰਦਾ ਹੀ ਨਹੀਂ। ਤਾਂ bias rishi ਕਹਿੰਦਾ, ਲੈ ਤੂੰ ਬਚਾਅ ਕਰ ਲਈ ਆਪਦਾ, ਤੈਨੂੰ ਸਾਰਾ ਕੁਛ ਦੱਸਤਾ। ਤਾਂ ਰਾਜਾ ਜਨਮੇਜਾ ਇੰਨਾ ਸੁਣ ਕੇ ਵਾਪਸ ਆ ਜਾਂਦਾ ਅਤੇ ਰਾਜਾ ਜਨਮੇਜਾ ਕਹਿੰਦਾ, ਮੈਨੂੰ ਕੀ ਲੋੜ ਹੈ ਘੋੜਾ ਛੱਡਣ ਦੀ, ਮੈਂ ਪੂਰਾ ਉਪਾਅ ਕਰੂੰਗਾ ਜਦੋਂ ਤੁਸੀਂ ਮੈਨੂੰ ਸਾਰਾ ਕੁਛ ਹੀ ਦੱਸਤਾ। ਤਾਂ ਕਈ ਸਾਲ ਬੀਤੇ, ਰਾਜਾ ਜਨਮੇਜਾ ਸੀ ਜਿਹੜਾ ਉਹ ਭੁੱਲ ਗਿਆ। ਉਹਨੇ ਤਾਂ ਉਹੀ ਗੱਲ ਕਰੀ, ਇੱਕ ਜੱਗ ਕਰਿਆ ਬਹੁਤ ਵੱਡਾ। ਬਹੁਤ ਵੱਡਾ ਜੱਗ ਕਰਨ ਤੋਂ ਬਾਅਦ ਉਹਦੀਆਂ ਰਾਣੀਆਂ ਕਹਿੰਦੀਆਂ, ਤੂੰ ਘੋੜਾ ਛੱਡੋ ਜੀ। ਤਾਂ ਉਹੀ ਰਾਜੇ ਨੇ ਫਿਰ ਘੋੜਾ ਛੱਡਿਆ।
ਘੋੜਾ ਛੱਡਣ ਤੋਂ ਬਾਅਦ ਉਹ ਕਿਸੇ ਦੂਸਰੇ ਰਾਜੇ ਨੇ ਉਹਦਾ ਘੋੜਾ ਫੜ ਲਿਆ। ਤਾਂ ਘੋੜਾ ਫੜਨ ਤੋਂ ਬਾਅਦ ਅੱਗੇ ਜਦੋਂ ਕੋਈ ਰਾਜਾ ਘੋੜਾ ਛੱਡਦਾ ਹੁੰਦਾ ਸੀ, ਤਾਂ ਕੋਈ ਜਦੋਂ ਰਾਜਾ ਦੂਸਰਾ ਘੋੜਾ ਫੜ ਲੈਂਦਾ ਸੀ ਤਾਂ ਉਹਦੇ ਨਾਲ ਉਹਦਾ ਯੁੱਧ ਹੁੰਦਾ ਸੀ। ਤਾਂ ਫਿਰ ਰਾਜੇ ਜਨਮੇਜੇ ਦਾ ਉਸ ਨਾਲ ਯੁੱਧ ਹੋਇਆ। ਯੁੱਧ ਦੇ ਵਿੱਚ raja janmeja ਜਿੱਤ ਗਿਆ, ਜਿਵੇਂ bias rishi ਨੇ ਆਖਿਆ ਸੀ। ਜਿੱਤਣ ਤੋਂ ਬਾਅਦ ਉਹਨੇ ਉਹਦੀਆਂ ਰਾਣੀਆਂ ਆਪਦੇ ਘਰੇ ਲਿਆਂਦੀਆਂ। ਉਹਨਾਂ ਦੇ ਵਿੱਚ ਇੱਕ ਬਾਂਦੀ ਸੀ, ਬਾਂਦੀ ਸੀ ਬਹੁਤ ਸੋਹਣੀ। ਇਹ ਰਾਜਾ ਜਨਮੇਜੇ ਦਾ ਦਿਲ ਉਹ ਬਾਂਦੀ 'ਤੇ ਆ ਗਿਆ ਅਤੇ ਉਹਨੇ ਉਹ ਬਾਂਦੀ ਨਾਲ ਵਿਆਹ ਕਰਵਾਇਆ। ਬਾਂਦੀ ਨਾਲ ਵਿਆਹ ਕਰਾਇਆ, ਉਹਨੂੰ ਰਾਣੀਆਂ ਵਾਂਗੂ ਰੱਖਿਆ ਅਤੇ ਆਪਦੇ ਰਾਜ ਮਹਿਲ ਦੇ ਵਿੱਚ ਲਿਆਂਦਾ। ਇੱਕ ਦਿਨ ਉਹਦੇ ਘਰੇ ਬੇਟੇ ਨੇ ਜਨਮ ਲਿਆ ਤਾਂ ਸਾਰੀਆਂ ਰਾਣੀਆਂ ਕਹਿਣ ਲੱਗੀਆਂ, ਤੁਸੀਂ ਜੱਗ ਕਰੋ ਜੀ ਅਤੇ ਤੁਹਾਡੇ ਘਰੇ ਬੇਟੇ ਨੇ ਜਨਮ ਲਿਆ। ਤਾਂ ਰਾਜੇ ਜਨਮੇਜੇ ਨੇ ਉਵੇਂ ਭੰਡਾਰਾ ਕਰਿਆ, ਦੂਰੋਂ ਦੂਰੋਂ ਪੰਡਤ ਸੱਦੇ, ਸਾਰੇ ਪੰਡਤ ਆਏ। ਪੰਡਤ ਆਉਣ ਤੋਂ ਬਾਅਦ ਜਿਹੜੀ ਉਹਦੀ ਗੋਲੀ ਸੀ, ਇਹ ਰਾਣੀ ਬਣੀ ਹੋਈ ਸੀਗੀ, ਉਹ ਕਹਿੰਦੀ ਮੈਂ ਵੀ ਜਾਣਾ ਜੀ ਭੰਡਾਰੇ ਦੇ ਵਿੱਚ। ਰਾਜਾ ਕਹਿੰਦਾ ਫਿਰ ਤੂੰ ਵੀ ਚੱਲ। ਰਾਜਾ ਉਹਨੂੰ ਬਹੁਤ ਪਿਆਰ ਕਰਦਾ ਸੀ ਕਿਉਂਕਿ ਉਹ ਬਾਂਦੀ ਤੋਂ ਰਾਣੀ ਬਣੀ ਹੋਈ ਸੀ। ਇਹ ਰਾਜਾ ਕਹਿੰਦਾ ਚੱਲ ਫਿਰ ਤੂੰ ਵੀ ਚੱਲ। ਤਾਂ ਉਹਨੇ ਬਹੁਤ ਪਤਲੇ ਕੱਪੜੇ 'ਤੇ ਇੱਕ ਸਾੜੀ ਲਾ ਕੇ ਉਹ ਭੰਡਾਰੇ ਦੇ ਵਿੱਚ ਚਲੀ ਗਈ। ਤਾਂ ਜਦੋਂ ਭੰਡਾਰੇ ਦੇ ਵਿੱਚ ਜਾਂਦੇ ਸੀ, ਅੱਗੇ ਰਾਣੀਆਂ ਜਿਹੜੇ ਪੰਡਤ ਹੁੰਦੇ ਸੀ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਹੁੰਦੇ ਸੀ ਅਤੇ ਆਪ ਭੰਡਾਰਾ ਛਕਾਉਂਦੇ ਹੁੰਦੇ ਸੀ। ਤਾਂ ਉਵੇਂ ਜਿਵੇਂ ਦੂਜੀਆਂ ਰਾਣੀਆਂ ਨੇ ਪੈਰੀਂ ਹੱਥ ਲਾਏ ਸੀ ਪੰਡਤਾਂ ਦੇ, ਉਹ ਵੀ ਪੈਰੀਂ ਹੱਥ ਲਾਉਣ ਲੱਗੀ। ਤਾਂ ਇੱਕ ਹਵਾ ਦਾ ਬੁੱਲਾ ਆਇਆ, ਜਿਹੜੀ ਸਾੜੀ ਲੈਤੀ ਹੋਈ ਸੀ ਉਹ ਉਦੋਂ ਤੋਂ ਉੱਡ ਗਈ, ਯਾਨੀ ਕਿ ਅਧਨੰਗੀ ਜਿਹੀ ਹੋ ਗਈ ਉਹ। ਤਾਂ ਜਿਹੜੇ ਉਹ ਪੰਡਤ ਸੀ ਸਾਰੇ ਹੱਸ ਪਏ। ਜਦੋਂ ਹੱਸੇ, ਰਾਜੇ ਜਨਮੇਜੇ ਨੂੰ ਗੁੱਸਾ ਆ ਗਿਆ ਵੀ ਮੇਰੀ ਰਾਣੀ ਦਾ ਮਜ਼ਾਕ ਉਡਾਇਆ ਇਹਨਾਂ ਨੇ। ਤਾਂ ਰਾਜੇ ਜਨਮੇਜੇ ਨੇ ਕਿਰਪਾਨ ਕੱਢੀ, ਉੱਥੋਂ 18 ਪੰਡਤ ਵੱਢਤੇ। 18 ਪੰਡਤ ਵੱਢਤੇ ਜਦੋਂ, ਤਾਂ ਉਹ ਪੰਡਤਾਂ ਨੇ ਰਾਜੇ ਜਨਮੇਜੇ ਨੂੰ ਸਰਾਪ ਦੇਤਾ, ਤੂੰ ਕੋਹੜ ਚੱਲ ਕੇ ਮਰੇਗਾ। ਉੱਥੋਂ ਰਾਜੇ ਜਨਮੇਜੇ ਨੂੰ ਸਰਾਪ ਦੇਣ ਨਾਲ ਰਾਜੇ ਜਨਮੇਜੇ ਦੇ ਕੋਹੜ ਚੱਲਿਆ ਅਤੇ ਕੋਹੜ ਚੱਲਣ ਤੋਂ ਬਾਅਦ ਰਾਜਾ ਬਹੁਤ ਤੜਫਿਆ ਅਤੇ ਤੜਫਦਾ ਹੋਇਆ ਫੇਰ bias rishi ਲਵੇ ਆ ਗਿਆ। bias rishi ਦੇ ਆ ਕੇ ਪੈਰਾਂ 'ਚ ਡਿੱਗ ਪਿਆ, ਕਹਿੰਦਾ ਜੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਤਾਂ bias rishi ਜੀ ਕਹਿੰਦੇ ਤੈਨੂੰ ਤਾਂ ਮੈਂ ਆਖਿਆ ਸੀ ਵੀ ਤੂੰ ਆਪਦਾ ਬਚਾਅ ਕਰ ਲਈ। ਰਾਜਾ ਜਨਮੇਜਾ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਭੁੱਲ ਬੈਠਾ। bias rishi ਜੀ ਕਹਿੰਦੇ ਤੈਨੂੰ ਆਖਿਆ ਸੀ ਨਾ, ਜਿਹੜੀ ਹੋਣੀ ਹੁੰਦੀ ਹੈ ਉਹ ਕਦੇ ਟਲਦੀ ਨਹੀਂ, ਚੱਲ ਤੇਰਾ ਇੱਕ ਉਪਾਅ ਤਾਂ ਹੈਗਾ, ਤੂੰ ਇਹ ਕਥਾ ਦੁਬਾਰੇ ਸੁਣ ਧਿਆਨ ਨਾਲ, ਮਨ ਦੇ ਵਿੱਚ ਸ਼ੰਕਾ ਨਾ ਕਰੀਂ। ਤਾਂ ਰਾਜਾ ਜਨਮੇਜਾ bias rishi ਤੋਂ ਦੁਬਾਰੇ ਕਥਾ ਸੁਣਨ ਲੱਗ ਗਿਆ। ਕਥਾ ਉੱਥੇ ਹੀ ਪਹੁੰਚ ਗਈ। ਕਹਿੰਦੇ bias rishi ਜੀ ਕਹਿੰਦੇ, ਜਦੋਂ ਭੀਮ ਸੈਨ ਐਡਾ ਵੱਡਾ ਯੋਧਾ ਸੀ, ਜਦੋਂ ਉਹ ਹਾਥੀ ਦੀ ਪੂਛ ਫੜ ਕੇ ਤਾਹਾਂ ਨੂੰ ਵਗਾ ਦਿੰਦਾ ਸੀ ਨਾ, ਅੱਜ ਵੀ ਉਹ ਹਾਥੀ ਆਕਾਸ਼ ਦੇ ਵਿੱਚ ਉੱਡੇ ਫਿਰਦੇ ਨੇ। raja janmeja ਕਹਿੰਦਾ, ਇਹ ਹੋ ਨਹੀਂ ਸਕਦਾ ਵੀ ਐਡਾ ਵੱਡਾ ਹਾਥੀ ਭੀਮ ਸੈਨ ਕਿਵੇਂ ਸਿੱਟ ਦੂ ਆਕਾਸ਼ ਨੂੰ, ਵੀ ਅੱਜ ਵੀ ਉਹ ਹਾਥੀ ਉੱਡੇ ਫਿਰਦੇ ਨੇ। bias rishi ਜੀ ਕਹਿੰਦੇ, ਉਹ ਹੋਵੇ ਨਾ ਹੋਵੇ, ਲੇਕਿਨ ਤੂੰ ਤਾਂ ਹੁਣ ਇਹ ਸੰਸਾਰ 'ਤੇ ਹੈ ਹੀ ਨਹੀਂ, ਕਿਉਂਕਿ ਉਹਨੇ ਫੇਰ ਸ਼ੰਕਾ ਕਰ ਲਈ। ਤਾਂ ਹੀ ਕਹਿੰਦੇ ਨੇ ਵੀ ਸਭ ਦੀ ਸੁਣਨੀ ਚਾਹੀਦੀ ਹੈ ਅਤੇ ਮਨ ਦੇ ਵਿੱਚ ਈਰਖਾ ਅਤੇ ਸ਼ੰਕਾ ਨਹੀਂ ਰੱਖਣੀ ਚਾਹੀਦੀ। ਇਹ ਸੀ ਰਾਜੇ ਜਨਮੇਜੇ ਦੀ ਕਹਾਣੀ।